ਅੱਗੇ ਲੈ ਕੇ ਜਾ ਰਹੇ ਹੋ। ਮੈਂ ਵੀ ਜ਼ਿਲ੍ਹਾ ਸੰਗਰੂਰ ਤੋਂ ਹੀ ਹਾਂ। ਮੇਰੇ ਇੰਨੀਆਂ ਤੁਸੀਂ, ਮਤਲਬ ਅਸੀਂ ਤੁਹਾਡੇ ਫੈਨ ਹਾਂ, ਇਹ ਉੱਥੋਂ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਕਿੱਦਾਂ ਰਿਹਾ? ਗਿੱਪੀ ਗਰੇਵਾਲ ਦੀ, ਐਮੀ ਵਿਰਕ, ਐਡੀ ਬੜੀ ਟਿਪਸ ਦੇ ਵਿੱਚ ਤੁਸੀਂ ਆਏ ਹੋ, ਕੀ ਫੀਲ ਕਰਦੇ ਹੋ?
ਮੈਂ ਤਾਂ ਇਸ ਨੂੰ ਪਹਿਲਾਂ ਵੀ ਕਿਹਾ, ਮੈਨੂੰ ਸੁਪਨੇ ਵਾਂਗੂ ਲੱਗ ਰਿਹਾ। ਤੇ ਮੈਂ ਨਾ ਇੱਕ ਗੱਲ ਰਹਿ ਗਈ, ਗੁੱਗੂ ਗਿੱਲ ਭਾਜੀ ਨੂੰ ਜਦੋਂ ਮੈਂ ਪਹਿਲੀ ਵਾਰੀ ਦੇਖਿਆ ਸੈੱਟ ਤੇ, ਤੇ ਪਹਿਲਾਂ ਨਾ ਮੈਨੂੰ ਐ ਲੱਗਦਾ ਹੁੰਦਾ ਵੀ ਜਿਉਣਾ ਮੌੜੀ ਨੇ ਇਹ। ਤੇ ਫਿਰ ਮੈਂ ਹਨਾ, ਮੇਰੇ ਲਈ ਤਾਂ ਜੀ ਸੱਚੀ, ਮੈਂ ਤਾਂ ਜਿਨ੍ਹਾਂ ਨੂੰ ਟੀਵੀ ਤੇ ਦੇਖਦਾ ਸੀਗਾ ਤੇ ਮੈਨੂੰ ਤਾਂ ਉਹ ਮੇਰੇ ਸੁਪਨੇ ਪੂਰੇ ਹੋ ਰਹੇ ਨੇਗੇ ਤੇ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਤੇ ਪਹਿਲਾਂ ਮੈਂ YouTube ਤੋਂ ਸਟਾਰਟ ਕੀਤਾ ਸੀ, ਫਿਰ ਜੱਟ ਐਂਡ ਜੂਲੀਅਟ ਜਗਦੀਪ ਸਿੱਧੂ ਬਾਈ ਨੇ ਹਨਾ ਕੰਮ ਕਰਵਾਇਆ ਤੇ ਫਿਰ ਮਨਦੀਪ ਭਾਜੀ ਨੇ। ਮੈਨੂੰ ਤਾਂ ਜੀ ਬਹੁਤ ਘੈਂਟ ਘੈਂਟ ਕੰਮ ਮਿਲ ਰਿਹਾ ਗਾ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ।
ਧੁੱਦੇ ਬਾਈ, ਤੁਸੀਂ ਨਿਮਰਤ ਖਹਿਰਾ ਜੀ ਬਾਰੇ ਕੁਝ ਦੱਸ ਰਹੇ ਸੀ ਮੈਨੂੰ ਆਫ the camera, ਉਹ ਵੀ ਦੱਸ ਦਿਓ ਇੱਥੇ।
ਭੁੱਲ ਗਿਆ ਵੀਰੇ ਯਾਰ।
ਕਿਵੇਂ ਲੱਗਾ ਉਹਨਾਂ ਨਾਲ ਕੰਮ ਕਰਕੇ? ਕਿਵੇਂ ਲੱਗਾ ਕੰਮ ਕਰਕੇ, ਇਹ ਦੱਸ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਵਧੀਆ। ਮੈਂ ਦੱਸੀ ਹੈ ਨਾ ਵੀਰੇ, ਮੈਂ ਸੁਪਨਾ ਹੀ ਪੂਰਾ ਹੋ ਰਿਹਾ ਮੇਰਾ, ਹੋਰ ਮੈਂ ਕੀ ਦੱਸਾਂ ਤੁਹਾਨੂੰ।